ਉਹ ਮੇਰੀ ਗੱਲ ਸੁਣ ਓਏ, ਤੇਰੇ ਰੰਨ ਨਹੀਂ ਕੰਨ ਨਹੀਂ, ਤੂੰ ਐਵੇਂ ਪੰਗੇ ਕੋ ਲੈਣਾ ਹੈ?
ਹਾਂ,
ਤੈਥੋਂ ਦੋ ਰੋਟੀਆਂ ਨਹੀਂ ਖਾ ਹੁੰਦੀਆਂ।
ਜੇ ਮੈਂ ਵਿਆਹ ਨਹੀਂ ਨਾ ਕਰਾਇਆ, ਇਹਨਾਂ ਦੇ ਮਾਰੇ ਨਹੀਂ ਨਹੀਂ ਕਰਾਇਆ।
ਅੱਛਾ, ਵਿਆਹ ਨਹੀਂ ਕਰਾਇਆ ਇਹਦਾ ਮਤਲਬ ਤੇ ਫਿਰ ਇਹਨਾਂ ਨੂੰ ਤੂੰ ਸੂਲੀ ਤੇ ਟੰਗੀ ਰੱਖੇਗਾ ਹੈ?
ਉਹ ਗੱਲ ਸੂਲੀ ਤੇ ਟੰਗਣ ਦੀ ਨਹੀਂ ਬਾਈ, ਗੱਲ ਤਾਂ ਹਿਸਾਬ ਨਾਲ ਚੱਲਣ ਦੀ ਆ।
ਓਏ ਕਿਹੜਾ ਬਾਹਰ ਛੱਡਦੀਆਂ ਚੱਕ ਚੱਕ ਕੇ ਇਹ ਬਾਹਰ, ਮੈਨੂੰ ਤਾਂ ਸੁਣ ਤੈਨੂੰ ਸਮਝ ਨਹੀਂ ਆਉਂਦੀ ਗੱਲ ਦੀ ਯਾਰ, ਤੂੰ ਕਰੀ ਕੀ ਜਾਨਾ ਤੂੰ? ਮੈਂ ਤਾਂ ਅੱਜ ਤੱਕ ਤੁਹਾਨੂੰ ਦੇਖਿਆ ਨਹੀਂ ਕਦੇ ਇਹਨਾਂ ਨੇ ਬਾਹਰ ਸੁੱਟਦਾ ਜਾਂ ਕਦੇ ਬਾਹਰ ਅੰਦਰ ਜਾਂਦੀਆਂ ਇਹ।
ਵੀਹ ਸਾਲਾਂ 'ਚ ਨਾ ਇੱਕ ਰੁਪਈਆ ਕਰਜ਼ਾ ਨਹੀਂ ਸੀ ਚੜਨ ਦਿੱਤਾ। ਹੁਣ ਖੇਤੀ ਦਾ ਕੋਈ ਹਿਸਾਬ ਹੀ ਨਹੀਂ ਆਉਂਦਾ, ਜਿੰਨਾ ਮਰਜ਼ੀ ਕਰੀ ਜਾਣਾ, ਇੰਨੇ ਖਰਚੇ ਇਹਨਾਂ ਦੇ, ਉਨੀ ਸਿਰ ਟੁੱਟ ਜਾਂਦੇ, ਉਨੀ ਸਿਰ ਟੁੱਟ ਜਾਂਦੇ ਆ।
ਉਦੋਂ ਬਈ ਮੁੰਡੇ ਵਿਆਹੇ ਨਹੀਂ ਹੋਏ ਸੀਗੇ, ਹੁਣ ਖਰਚੇ ਤਾਂ ਆਪੇ ਹੀ ਵਧਣਗੇ ਜਦੋਂ ਘਰ 'ਚ ਨੂੰਹਾਂ ਆ ਗਈਆਂ, ਰੋਟੀ ਪਾਣੀ ਕੱਪੜਾ ਲੀੜਾ ਸਾਰਾ ਕੁਝ ਚਾਹੀਦਾ ਹੁੰਦਾ ਗਾ।
ਸਾਰਾ ਕੁਝ ਚਾਹੀਦਾ, ਸੁਣ ਲਾ ਗੱਲ ਤੂੰ।
ਹਾਂ,
ਭਾਈ ਤੁਹਾਡੀਆਂ ਮਾਂ ਹੋਰੀਆਂ ਵੀ ਇਹ ਘਰ ਦੀਆਂ ਨੂੰਹਾਂ ਹੀ ਸੀ।
ਨਾਲੇ ਬਈ ਮੇਰੀ ਗੱਲ ਸੁਣ, ਜਿਹੜੇ ਤੂੰ ਕੱਪੜੇ ਲੀੜੇ ਕਹਿੰਦਾ ਨਾ, ਉਹ ਤਾਂ ਸਾਲ ਛੇ ਮਹੀਨਿਆਂ ਬਾਅਦ ਸਾਡੇ ਪੇਕੇ ਸਮਾ ਕੇ ਦੇ ਕੇ ਜਾਂਦੇ ਆ। ਆਹ ਬੈਠਾ ਬਈ ਮੂੰਹ ਤੇ, ਇਹਨਾਂ ਨੇ ਤਾਂ ਅੱਜ ਤੱਕ ਸਾਨੂੰ ਕਦੇ ਪੰਜ ਸੌ ਵਾਲਾ ਸੂਟ ਨਹੀਂ ਲੈ ਕੇ ਦਿੱਤਾ ਗਾ।
ਉਹ ਜਦੋਂ ਫਿਰ ਹੈਗੇ ਆ ਬਈ, ਅਸੀਂ ਦਬਾ ਕੇ ਕਰਨਾ ਕੀ ਆ,
ਆ ਸੂਟ ਤਾਂ ਦੂਰ ਦੀ ਗੱਲ, ਗੰਢੇ ਤਾਂ ਸਬਜ਼ੀ 'ਚ ਪਾਉਣ ਨਹੀਂ ਦਿੰਦੇ।
ਉਹ ਮੈਨੂੰ ਤਾਂ ਲੱਗਦਾ ਤੂੰ ਜ਼ਿਆਦਾ ਫੰਨੇ ਖਾਈ ਕਰਨ ਲੱਗ ਗਿਆ ਬੱਚਾ, ਐ ਨਹੀਂ ਤੇਰਾ ਘਰ ਚੱਲਣਾ।
ਤੇ ਹੋਰ ਕਿਵੇਂ ਚੱਲੂਗਾ ਬਈ?
ਮੈਂ ਤਾਂ ਕਹਿੰਦੀ ਆ
ਇਹ ਪਰ ਭੱਜ ਜਾਣਗੀਆਂ, ਤੁਸੀਂ ਬੈਠੇ ਰਹੋ ਤੇ ਡੰਡੇ ਵਜਾਉਂਦੇ ਫਿਰ।
ਬਈ ਸਾਡਾ ਤਾਂ ਇੱਕ ਪਾਸਾ ਕਰਾ ਜਾ ਹੁਣ ਬਾਈ ਬਣ ਕੇ।
ਹੁਣ ਦੱਸ ਕੀ ਕਰਾਂ?
ਇਹਨਾਂ ਨੂੰ ਆਪਾਂ ਬਾਜਮਾ ਦੇ ਦਿਆ ਕਰਾਂਗੇ ਤੇ ਮਹੀਨਾ ਕੱਢ ਲਾ ਕਰਨ।
ਮੇਰੀ ਗੱਲ ਸੁਣ ਲਾ, ਤੂੰ ਆਪਦਾ ਚੁੱਪ ਕਰਕੇ ਖੇਤ ਪਾ ਲਾ ਕੋਠਾ, ਉੱਥੇ ਬੈਠਾ ਰਹਿ, ਠੀਕ ਆ? ਤੇਰੀਆਂ ਰੋਟੀਆਂ ਪਹੁੰਚਿਆ ਕਰਨਗੀਆਂ, ਤੂੰ ਇੱਥੇ ਫੰਨੇ ਖਾਈ ਨਹੀਂ ਕਰਨੀ। ਜੇ ਇਹਨਾਂ ਨੇ ਤੇਰੇ ਚੱਕ ਚੁੱਕ ਕੇ ਕਿਸੇ ਨੇ ਮਾਰਿਆ ਕੁਛ, ਫਿਰ ਤੇਰੀ ਤੂੰ ਵੱਧ ਬੇਇੱਜ਼ਤੀ ਹੋ ਜੂ ਤੇਰੀ।
ਤੇ ਉਹੀ ਤਾਂ ਗੱਲ, ਨਾਲੇ ਬਾਈ ਚੰਗੀ ਚੋਖੀ ਅਸੀਂ ਇਹਦੀ ਸੇਵਾ ਕਰਦੇ ਆ, ਕਦੇ ਅਜੇ ਇਹਦੇ ਤੋਂ ਅਸੀਂ ਮੂੰਹ ਨਹੀਂ ਵੱਟਿਆ ਹੈਗਾ ਹੈ। ਦੇਸੀ ਘਿਓ ਦਾ ਚਮਚਾ ਪਾ ਕੇ ਦਿੰਦੇ ਆ ਦਾਲ 'ਚ, ਸ਼ਾਮ ਨੂੰ ਦੁੱਧ ਪੀਣ ਨੂੰ ਦਿੰਦੇ ਆ, ਚੰਗਾ ਇਹਦਾ ਕੱਪੜਾ ਲੀੜਾ ਧੋਤਾ ਹੁੰਦਾ ਗਾ, ਹੋਰ ਇਹਨੂੰ ਕਿਸੇ ਚੀਜ਼ ਦੀ ਘਾਟ ਆ ਹੁਣ?
ਉਹ ਤਾਂ ਬਈ ਅਸੀਂ ਤਾਂ ਕੱਪੜਾ ਲੀੜਾ ਧੋਨੇ ਆ, ਇਹ ਆਪ ਹੀ ਕਹਿ ਦਿੰਦਾ ਚੱਲ ਕੋਈ ਨਾ ਮੈਂ ਹਫਤਾ ਵੀ ਲਾਉਂਦਾ ਨਹੀਂ ਹੈਗਾ ਗਾ।
ਉਹ ਤੈਨੂੰ ਕਿਸੇ ਨੇ ਬੁਲਾਇਆ ਨਹੀਂ ਕਰਨਾ। ਜੇ ਤੇਰੇ ਕੱਪੜਿਆਂ 'ਚ ਮੁਸ਼ਕ ਮਾਰਦੀ ਹੈ ਨਾ, ਸੱਤ ਅੱਠ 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 ਦਿਨ ਪਾਉਂਦਾ ਨਹੀਂ ਤੂੰ, ਤੇਰੇ ਕੱਪੜਿਆਂ 'ਚ ਮੁਸ਼ਕ ਮਾਰਨ ਲੱਗੀ, ਤੇਰੇ ਕੋਲ ਲੰਘਣਾ ਵੀ ਕਰਨਾ ਕਿਸੇ ਨੇ।
ਅਸੀਂ ਤਾਂ ਫਿਰ ਵੀ ਬਾਈ ਇਹਨਾਂ ਦੇ ਘਰ ਦੀ ਇੱਜ਼ਤ ਰੱਖੀ ਆ, ਨਹੀਂ ਤਾਂ ਅੱਜ ਨੂੰ ਚੱਕ ਕੇ ਚੁੰਨੀ ਨਾ ਕਦੋਂ ਦੀਆਂ ਗਈਆਂ ਹੁੰਦੀਆਂ ਵੀ ਚੱਲ ਕੋਈ ਨਾ, ਕਦੇ ਨਾ ਕਦੇ ਨਾ ਬੰਦਾ ਸਮਝ ਜਾਂਦਾ ਹੁੰਦਾ, ਪਰ ਇਹ ਤਾਂ ਉਹ ਗੱਲ ਆ, ਕਹਿੰਦੇ ਹੁੰਦੇ ਹੈਗੇ ਇਹਨਾਂ ਨੇ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ।
ਇਹ ਤਾਂ ਬਈ ਕੁੱਤੇ ਦੀ ਪੂਛ ਆ, ਕਿੱਥੇ ਸਿੱਧੇ ਹੁੰਦੇ ਆ।
ਸਿੱਧੀ ਨਹੀਂ ਹੁੰਦੀ, ਸਹੀ ਗੱਲ ਆ।
ਨਾ ਤਾਂ ਤੇਰੇ ਮੂਹਰੇ ਮਲਕੀਤ ਬੋਲਦਾ, ਨਾ ਉਹ ਦੂਜਾ ਬੋਲਦਾ ਤੁਹਾਡਾ, ਫਿਰ ਤੂੰ ਚਾਹੁੰਨਾ ਕੀ ਹੁਣ ਤੂੰ?
ਚੱਲ ਤੂੰ ਐਂ ਕਰ, ਜਿਵੇਂ ਤੂੰ ਕਰਾਉਣਾ ਕਰਾ ਜਾ, ਪਰ ਖਰਚਾ ਤਾਂ ਇਹਨਾਂ ਨੂੰ ਹਿਸਾਬ ਸਿਰ ਹੀ ਕਰਨਾ ਪੈਣਾ।
ਉਹ ਮੇਰੀ ਗੱਲ ਸੁਣ, ਤੂੰ ਤੂੰ ਉਹਨਾਂ ਦਾ ਘਰ ਪੱਟਣ ਤੇ ਹੋ ਗਿਆ ਹੁਣ ਤੂੰ, ਮੈਨੂੰ ਤਾਂ ਲੱਗਦਾ। ਠੀਕ ਹੈ,
ਘਰ ਪੱਟਣ ਤੇ ਨਹੀਂ, ਘਰ ਬੰਨਣ ਤੇ ਆਂਗਾ।
ਉਹ ਨਹੀਂ ਬੰਨਿਆ ਜਾਂਦਾ ਭਰਾਵਾ, ਤੇਥੋਂ ਨਹੀਂ ਬੰਨਿਆ ਜਾਂਦਾ।
ਜਿਹੜੇ ਹਿਸਾਬ ਨਾਲ ਇਹ ਚੱਲਦੇ ਆ ਨਾ, ਮੇਰਾ ਖੇਤ ਵਾਲਾ ਇਕੱਲਾ ਕੋਠੇ ਹੀ ਰਹਿ ਜੂ, ਬਾਕੀ ਤਾਂ ਸਾਰਾ ਇਹ ਵੇਚ ਵੱਟ ਕੇ ਵੇਚ ਦੇਣਗੇ।
ਉਹ ਫਿਰ ਜਿੱਥੇ ਜਿੱਥੇ ਘਰਾਂ 'ਚ ਤੂੰ ਨਹੀਂ, ਫਿਰ ਉੱਥੇ ਘਰ ਕਿਵੇਂ ਟਾਈਮ ਪਾਸ ਹੁੰਦਾ ਉਹਨਾਂ ਦਾ, ਉਹਨਾਂ ਘਰਾਂ ਦਾ ਕਿਵੇਂ ਟਾਈਮ ਪਾਸ ਹੁੰਦਾ, ਮੈਨੂੰ ਐ ਸਮਝ ਨਹੀਂ ਆਉਂਦੀ।
ਤੇ ਉਹਨਾਂ ਹਾਲ ਵੀ ਬੁਰਾ ਦੇਖ ਲਾ, ਸਾਰੇ ਪਿੰਡ ਦਾ ਕਿੱਡਾ ਬੁਰਾ ਹਾਲ ਆ।
ਕਿਤੋਂ ਉਹਨਾਂ ਨੂੰ ਪੈਸਾ ਨਹੀਂ ਮਿਲਦਾ, ਉਵੇਂ ਇਹ ਹੋ ਜਾਣਗੇ।
ਫਿਰ ਤੂੰ ਹੁਣ ਫਿਰ ਤੂੰ ਹੁੰਦੇ ਸੁੰਦੇ ਨਾ ਬੁਰਾ ਹਾਲ ਕਰ ਛੱਡਿਆ।
ਸਾਨੂੰ ਕਿਹੜਾ ਬਾਈ ਤੂੰ ਸਾਨੂੰ ਕਿਹੜਾ ਬਾਈ ਤੂੰ ਸੋਨੇ ਦੀਆਂ ਕੰਧਾਂ ਕੱਢ ਕੇ ਦੇਤੀਆਂ, ਅਸੀਂ ਵੀ ਹਰ ਚੀਜ਼ ਨੂੰ ਤਰਸਦੀਆਂ ਰਹਿੰਦੀਆਂ ਗੀਆਂ।
ਬਾਈ ਕੱਲਾ ਪੈਸਾ
ਸਾਨੂੰ ਤਾਂ ਬਾਈ ਅੱਜ ਤੱਕ ਇਹਨਾਂ ਨੇ ਚਾਂਦੀ ਦੀਆਂ ਚੂੜੀਆਂ ਨਹੀਂ ਪਾਈਆਂ ਹੈਗੀਆਂ।
ਉਹ ਸੋਨੂੰ ਓਨਾ ਕਾ ਦਬਾਉਣੇ ਆ ਜਿੰਨਾ ਕੁ ਘਰੇ ਹੈਗਾ। ਹੁਣ ਐ ਥੋੜੀ ਲੋਕਾਂ ਵਾਂਗੂ ਕਰਜ਼ਾ ਚੱਕ ਕੇ ਸੋਨੂੰ ਦਵਾਈ ਜਾਈਏ, ਜਿੰਨਾ ਜਿੰਨਾ ਕੁ ਹੈਗਾ ਉਹਨੇ ਨੱਕ ਨਾ ਸਾਰ ਲੋ।
ਹੈ ਹੈਗਾ ਤਾਂ ਬਾਈ ਮੇਰੇ ਪੇਕਿਆਂ ਦੇ ਘਰੇ ਵੀ ਬਹੁਤ ਸੀਗਾ, ਪਰ ਇਹ ਨਹੀਂ ਹੁੰਦਾ ਉਹਨਾਂ ਨੇ ਤੁਹਾਨੂੰ ਮੂੰਹੋਂ ਮੰਗੀ ਚੀਜ਼ ਦਿੱਤੀ ਸੀਗੀ, ਨਾਲੇ ਚੰਗਾ ਤੁਹਾਨੂੰ ਦਾਜ ਦਿੱਤਾ, ਸੋਨੇ ਦੇ ਦੋ ਤੋਲੇ ਪਾਏ, ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ।
ਉਹ ਵੀ ਬਾਈ ਵੇਚ ਕੇ ਖਾ ਗਏ ਜਿਹੜੀ ਗੱਡੀ ਦਿੱਤੀ ਸੀਗੀ ਇਹਦੇ ਪੇਕਿਆਂ ਨੇ।
ਓਏ ਤੂੰ ਬੰਦਾ ਬਣ ਜਾ, ਮੈਂ ਤੈਨੂੰ ਐਂ ਕਹਿਣਾਗਾ ਵੀ ਤੂੰ ਇਹ ਹੱਕ ਤੋਂ ਤੂੰ ਬਾਹਰ ਆ ਜਾ, ਤੂੰ ਆਪਦਾ ਨਾ ਚੁੱਪ ਕਰਕੇ ਖੇਤ ਬਹਿ ਜਾ, ਤੈਨੂੰ ਉੱਥੋਂ ਰੋਟੀ ਪਹੁੰਚ ਜਾ ਕਰੂ ਤੇਰੀ।
ਉਹ ਚੱਕ ਕੇ ਗਿਣ,
ਫਿਰ ਬਾਈ ਆ ਤੁਹਾਡੇ ਵਰ ਉਹੀ ਤਾਂ ਗੱਲ ਆ, ਫਿਰ ਇਹ ਤੁਹਾਡੇ ਵਰਗੇ ਲੋਕ ਕਹਿ ਦਿੰਦੇ ਆ ਨੂੰਹਾਂ ਮਾੜੀਆਂ, ਇਹਨਾਂ ਤੋਂ ਕੱਟਿਆ ਨਹੀਂ ਜਾਂਦਾ।
ਤੂੰ ਕਿਉਂ ਘਰੇ ਦਖਲਅੰਦਾਜ਼ੀ ਕਰਦਾ ਹੈਂ?
ਹੁਣ ਤੁਸੀਂ ਆਪ ਹੀ ਦੱਸ ਦਿਓ ਸਾਡੀ ਗਲਤੀ ਹੈ ਜੇ ਇਹਦੀ?
ਤੇ ਫਿਰ ਤੂੰ ਇਹ ਫਿਰ ਮੂਹਰੇ ਬੋਲਣਗੇ ਫਿਰ ਇਹ, ਜੇ ਤੂੰ ਐਂ ਕਰੇਂਗਾ ਤਾਂ ਨਾ ਹੈਂ।
ਉਹ ਗੱਲ ਬੋਲਣ ਦੀ ਨਹੀਂ ਗੱਲ, ਤੂੰ ਇਹਨਾਂ ਦਾ ਦੋ ਦਿਨ ਖਰਚਾ ਦੇਖ ਕਿੰਨਾ ਗਾ।
ਓਏ ਯਾਰ ਤੂੰ ਖਰਚੇ ਤੋਂ ਕੀ ਲੈਣਾ ਹੈ? ਮੈਨੂੰ ਤੇਰੀ ਸਮਝ ਨਹੀਂ ਆਉਂਦੀ ਵੀ ਤੇਰੇ ਦਾ ਕੁਛ ਹੈ ਹੀ ਨਹੀਂ ਜਵਾਕ ਚੱਲਾ, ਇਹਨਾਂ ਨੂੰ ਖਰਚਾ ਕਰਨ ਨਹੀਂ ਦਿੰਦਾ ਹੁਣ ਤੂੰ।
ਇਹ ਜਦੋਂ ਕੱਲ ਨੂੰ ਕਰਜ਼ੇ ਥੱਲੇ ਦੁਖੀ ਹੋਣਗੇ, ਦੁਖੀ ਤਾਂ ਬਰਾਬਰ ਹੋਣਾ ਪਊ।
ਓ ਯਾਰ ਖਰਚੇ ਤਾਂ ਮਲਕੀਤ ਆਊ ਆਪੇ, ਤੈਨੂੰ ਕੋਈ ਤੂੰ ਦੇਣਾ ਕਿਸੇ ਦਾ?
ਉਹ ਵੇਚੂਗਾ ਤਾਂ ਉੱਥੋਂ ਹੀ ਜਿਹੜੀ ਬਣਾਈ ਆ।
ਓ ਯਾਰ ਤੂੰ ਨਹੀਂ ਬੰਦਾ ਬਣਦਾ, ਮੈਨੂੰ ਤਾਂ ਲੱਗਦਾ ਨਾ ਹੁਣ ਫਿਰ ਤੇਰੇ ਇਹ ਫਿਰ ਮੰਗਰੀ ਪੈਣਗੇ, ਫਿਰ ਛੱਤਰੀ ਖਾਏਗਾ ਤੂੰ, ਮੈਨੂੰ ਤਾਂ ਲੱਗਦਾ ਫਿਰ ਤੂੰ।
ਫਿਰ ਬਾਈ ਕੱਲ ਨੂੰ ਤੁਸੀਂ ਨਾ ਕਿਹੋ ਵੀ ਭਾਈ ਪਹਿਲਾਂ ਤੁਸੀਂ ਪੰਚਾਇਤ ਦੇ ਬੰਦੇ ਸੀ, ਸਾਡੇ ਨਾਲ ਗੱਲਬਾਤ ਕਰਨੀ, ਸਾਨੂੰ ਦੱਸਣਾ ਸੀਗੇ।
ਜੇ ਤੈਨੂੰ ਅੱਡ ਕਰਕੇ ਬਾਹ ਤਾਂ ਫੇਰ ਫਿਰ ਕਿਹਦੇ ਕਿੱਧਰ ਜਾਏਗਾ ਤੂੰ?
ਅੱਡ ਕਰਕੇ ਬਹਾਉਣਗੀਆਂ ਕਿੱਥੇ, ਘਰ ਤਾਂ ਮੇਰਾ ਗਾ।
ਨਾ ਸਾਡਾ ਸਾਡਾ ਘਰ 'ਚ ਕੋਈ ਹੱਕ ਨਹੀਂ ਹੈਗਾ ਜੇ ਤੇਰਾ ਘਰ ਆ, ਤੂੰ ਕਿਹੜਾ ਇਕੱਲੇ ਨੇ ਨਾਲ ਲੈ ਕੇ ਜਾਣਾ ਚੱਕ ਕੇ?
ਇਹਨਾਂ
ਨਾ ਵਿਆਹੁੰਦੇ ਉਦੋਂ ਭਾਈ ਨਾ ਲੈ ਕੇ ਆਉਂਦੇ ਸਾਨੂੰ ਘਰੇ, ਹੁਣ ਤਾਂ ਖਰਚੇ ਆਪੇ ਹੀ ਵਧਣਗੇ, ਹੁਣ ਤੁਹਾਨੂੰ ਸੇਕ ਲੱਗਦਾ ਹੈਗਾ।
ਜਦੋਂ ਤੁਹਾਨੂੰ ਚਾਰ ਕੋਠੇ ਪਾਉਣੇ ਪੈ ਗਏ ਨਾ, ਚਾਰ ਕੋਠੇ, ਤੁਹਾਨੂੰ ਫੇਰ ਪਤਾ ਲੱਗੂਗਾ ਘਰ ਕਿਵੇਂ ਪੈਂਦੇ ਹੁੰਦੇ ਆ।
ਅਸੀਂ ਤਾਂ ਵਧੀਆ ਆਪ ਹੀ ਪਾ ਲਾਂਗੇ ਬਈ। ਆ ਜਿਹੜਾ ਤੂੰ ਕੰਜੂਸਪਣਾ ਕਰਦਾ ਨਾ, ਤਾਂ ਹੀ ਤਾਂ ਬਰਕਤ ਨਹੀਂ ਰਹਿੰਦੀ ਘਰੇ।
ਸਹੀ ਗੱਲ ਆ ਅਮਨ ਤੇਰੀ, ਜਿੱਦਣ ਦਾ ਤੂੰ ਚੜਚੜ ਕਰਨ ਲੱਗਿਆ ਨਾ ਕਿਸੇ ਚੀਜ਼ 'ਚ ਕੋਈ ਬਰਕਤ ਨਹੀਂ ਰਹਿੰਦੀ ਹੈਗੀ।
ਓਏ ਤੂੰ ਆਪਦੇ ਘਰੋਂ ਪਾਣੀਓਂ ਜਾਏਗਾ, ਰੋਟੀ ਬਿਨਾਂ ਜਾਏਗਾ ਤੂੰ, ਫਿਰ ਹੱਥ ਅੜਾਈ ਜਾਏਗਾ ਆਪਦੇ ਤੂੰ ਚੁੱਲ੍ਹਿਆਂ ਤੇ ਤੂੰ, ਨਾ ਤਾਂ ਇੱਥੋਂ ਦਾਲ ਬਣਨੀ ਨਾ ਤਾਂ ਇੱਥੋਂ ਰੋਟੀ ਬਣਨੀ ਹੈ।
ਇਹ ਤਾਂ ਬਈ ਉਹ ਸਹੀ ਗੱਲ ਆ, ਸਿਆਣਿਆਂ ਨੇ ਐਵੇਂ ਨਹੀਂ ਕਿਹਾ।
ਮੈਂ ਤਾਂ ਬਾਈ ਤੇਰੇ ਆਖੇ ਪਿੱਛੇ ਹਟ ਜਾਨਾ। ਇਹਨਾਂ ਦਾ ਇੱਕ ਮਹੀਨੇ 'ਚ ਜਲੂਸ ਨਿਕਲ ਜੂ ਇਹਨਾਂ ਦਾ, ਇੱਕ ਮਹੀਨੇ 'ਚ।
ਉਹ ਨਿਕਲ ਜਾਣ ਦੇ, ਨਿਕਲ ਜਾਣ ਦੇ, ਤੂੰ ਦੱਸ ਕੀ ਲੈਣਾ?
ਓਏ ਓਏ ਆਪਦਿਆਂ ਦਾ ਦੇਖਿਆ ਨਹੀਂ ਜਾਣਾ ਫਿਰ।
ਦੇਖਿਆ ਨਹੀਂ ਜਾਣਾ, ਤੂੰ ਹੈਗਾ ਵੱਡਾ ਫੰਨੇ ਖਾਂ, ਹਰ ਇੱਕ ਪਾਸੇ ਤੂੰ ਹੀ ਫਿਰ ਚੱਲੇਗਾ, ਤੇਰੀ ਤੇ ਫਿਰ ਤੇਰੀ ਚੱਲੂਗੀ। ਹੈਂ ਜੇ ਮੈਂ ਸ਼ਰਮ ਆ ਸਾਡੀ, ਤੂੰ ਕਿਸੇ ਦੀ ਸੁਣਦੇ ਨਹੀਂ ਓਏ।
ਤੂੰ ਮਲਕੀਤ ਦੀ ਤਾਂ ਸੁਣ ਲਾ, ਤੂੰ ਤਾਂ ਇਹਨਾਂ ਦੀਆਂ ਸੁਣ ਲਈਆਂ।
ਮੈਨੂੰ ਮਲਕੀਤ ਮੇਰੇ ਕੋਲੇ ਗਿਆ ਸੀਗਾ, ਮੈਨੂੰ ਸਾਰਾ ਕੁਝ ਦੱਸ ਕੇ ਆਇਆ ਮਲਕੀਤ।
ਉਹ ਅਸਲ ਤਾਂ ਬਾਈ ਤੈਨੂੰ ਕੀ ਦੱਸਾਂ ਯਾਰ, ਇਹਨਾਂ ਨੇ ਤਾਂ ਨਾ
ਬਾਈ ਬਾਈ ਮਲਕੀਤ ਦਾ ਕੀ ਦੱਸਾਂ, ਉਹ ਤਾਂ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਗਾ।
ਬਸ ਰੱਬ ਦੀਆਂ ਦਿੱਤੀਆਂ ਖਾਣ ਵਾਲਾ, ਜਿਹੜਾ ਜਿਵੇਂ ਇਹ ਬੁੜੀਆਂ ਉਹਨੂੰ ਲਾ ਦਿੰਦੀਆਂ ਲੂਤੀਆਂ, ਉਵੇਂ ਤੁਰਿਆ ਫਿਰਦਾ ਉਹ।
ਲੈ ਇਹਦੇ 'ਚ ਲੁੱਤੀਆਂ ਲਾਉਣ ਵਾਲੀ ਕਿਹੜੀ ਗੱਲ ਆ ਬਈ, ਅਸੀਂ ਕੋਈ ਉਹਨੂੰ ਗਲਤ ਲੁੱਤੀ ਤਾਂ ਨਹੀਂ ਲਾਈ ਹੈਗੀ, ਘਰ ਵਾਰੀ ਕਿਹਾ ਹੈਗਾ ਨਾ ਕੋਈ ਇਹ ਵੀ ਅਸੀਂ ਚੱਕ ਕੇ ਉਹਦੇ ਪੇਕਿਆਂ ਨੂੰ ਫੜਾ ਦਿੰਦੀ ਆ। ਮੇਰੇ ਤਾਂ ਬਈ ਸੁੱਖ ਨਾਲ ਪੇਕੇ ਆਉਂਦੇ ਆ ਨਾ, ਘੰਟਾ ਘੜੀ ਆਉਂਦੇ ਹੈਗੇ, ਕਦੇ ਰਾਤ ਨਹੀਂ ਰਹਿ ਕੇ ਗਏ ਅੱਜ ਤੱਕ।
ਨਹੀਂ ਫਿਰ ਐਂ ਕਰ, ਇਹਨਾਂ ਨੂੰ ਪਾਟੇ ਪੁਰਾਣੇ ਕੱਪੜੇ ਪਾ ਲਾ, ਤੂੰ ਪਾ ਲਾ ਪਾਟੇ ਪੁਰਾਣੇ ਕੱਪੜੇ, ਫੇਰ ਘਰ ਚੱਲ ਪੂ ਤੁਹਾਡਾ।
ਉਹ ਜਿਹੇ ਜਿਹਾ ਘਰ ਆ ਜਿਹੇ ਉਹੇ ਜਿਹੇ ਕੱਪੜੇ ਪਾ ਲੈਣ। ਹੁਣ ਆਹਾ ਪਾਉਣ ਨੂੰ ਦੱਸ ਇਹਨਾਂ ਨੇ ਕਿੱਥੇ ਵਿਆਹ ਤੇ ਜਾਣਾ ਬਈ।
ਉਹ ਨਗੇਜ ਤਾਂ ਟਕਣੀ ਐ।
ਬਈ ਫਿਰ ਅਸੀਂ ਕਿਤੇ, ਬਈ ਮੇਰੀ ਗੱਲ ਸੁਣ, ਅਸੀਂ ਦਾਜ 'ਚ ਲੈ ਕੇ ਜਾਣੇ ਆ ਕੱਪੜੇ, ਇੱਥੇ ਹੀ ਪਾਵਾਂਗੇ ਹੁਣ।
ਤੇ ਨਾਲੇ ਆਹੀ ਸਾਡੀ ਉਮਰ ਆ, ਇਹ ਤੋਂ ਬਾਅਦ ਜਦੋਂ ਸਿਵਿਆਂ 'ਚ ਲੱਤਾਂ ਵਗ ਗਈਆਂ ਫੇਰ ਥੋੜੀ ਪਾਵਾਂਗੇ ਅਸੀਂ ਕੱਪੜਾ।
ਨਾਲੇ ਸਾਡੀ ਬੇਇੱਜ਼ਤੀ ਨਹੀਂ ਹੋਣੀ, ਇਹ 'ਚ ਸੋਡੀ ਹੋਊਗੀ ਵੀ ਬੁੜੀਆਂ ਨੂੰ ਕੱਪੜੇ ਨਹੀਂ ਦਵਾਉਂਦੇ ਹੈਗੇ।
ਨਹੀਂ ਨਹੀਂ ਇਹਨੂੰ ਅਮਨ ਬੇਇੱਜ਼ਤੀ ਦਾ ਕੀ ਆ, ਜੇ ਇਹਨੂੰ ਇੰਨਾ ਹੀ ਹੁੰਦਾ ਨਾ ਵੀ ਸਾਡੀ ਬੇਇੱਜ਼ਤੀ ਹੁੰਦੀ ਆ ਸਾਡੀਆਂ ਨੂੰਹਾਂ ਧੀਆਂ ਨੇ, ਤਾਂ ਅੱਜ ਨੂੰ ਇਹਦੇ ਨਾਲ ਆਹ ਕੁੱਤੇ ਖਾਣੀ ਨਾ ਹੁੰਦੀ।
ਅੱਜ ਨੂੰ ਇਹਦਾ ਵਿਆਹ ਨਾ ਹੋ ਜਾਂਦਾ। ਸਿਰੇ ਵਾਲੀ ਗੱਲ ਸੁਣ ਲਾ।
ਇਹਦੀ ਤਾਂ ਉਹ ਗੱਲ ਆ, ਨਾ ਖੇਡਾਂ ਨਾ ਖੇਡਣ ਦੇਵਾਂ।
ਹੁਣ ਫਿਰ ਸਿਰੇ ਦੀ ਕਹਾ ਕੇ ਹਟੇਗਾ ਤੂੰ ਉਹਨਾਂ ਤੋਂ? ਤੂੰ ਤਾਂ ਹਟਦਾ ਨਹੀਂ ਫਿਰ ਮੈਨੂੰ ਲੱਗਦਾ ਹਨਾ।
ਚੱਲ ਫਿਰ ਬਾਈ ਤੂੰ ਦੱਸ ਕਰਨਾ ਕੀ ਆ।
ਮੈਂ ਤਾਂ ਤੈਨੂੰ ਜਿਹੜੀ ਗੱਲ ਕਹਿਣਾ ਉਹੀ ਕਹਿਣਾ, ਚੁੱਪ ਕਰਕੇ ਖੇਤ ਬਹਿ ਜਾ, ਤੈਨੂੰ ਰੋਟੀ ਟੁੱਕ ਪਹੁੰਚਾ ਕਰੂ ਉੱਥੇ। ਇੱਥੇ ਤੈਨੂੰ ਘਰੇ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ, ਠੀਕ ਹੈ?
ਤੇ ਨਾਲੇ ਬਾਈ ਇਹਨੂੰ ਇੱਕ ਗੱਲ ਹੋਰ ਸੁਣ,
ਤੇ ਜੇ ਸਵੇਰੇ ਇਹਨਾਂ ਨੇ ਹੋਰ ਪੰਚਾਇਤ ਕਰ ਲਈ ਇਕੱਠੀ, ਫਿਰ ਤੇਰਾ ਕੀ ਬਣੂਗਾ? ਜਾਂ ਇਹਨਾਂ ਦੇ ਪੇਕੇ ਆ ਗਏ ਫੇਰ?
ਮੈਂ ਤਾਂ ਬਾਈ ਅੱਜ ਤੱਕ ਆਪਦੇ ਪੇਕਿਆਂ ਨੂੰ ਦੱਸਿਆ ਨਹੀਂ ਹੈਗਾ, ਮੇਰੇ ਭਾਈ ਦਾ ਤਾਂ ਉਹੀ ਤਾਂ ਗੱਲ ਆ, ਪਤਾ ਇਹਨੂੰ ਨਾਲੇ ਮੇਰੇ ਭਾਈ ਦੇ ਗਰਮ ਸੁਭਾਅ ਦਾ, ਉਹ ਤਾਂ ਹੁਣ ਆਜੂ ਦਸ ਬੰਦੇ ਲੈ ਕੇ ਇੱਥੇ, ਨਾਲੇ ਵੈਲੀ ਆ ਸਿਰੇ ਦਾ।
ਹੁਣ ਤਾਂ ਚੱਲ ਆਪਣੇ ਘਰੇ ਗੱਲ ਐ।
ਅਸੀਂ ਤਾਂ ਫੇਰ ਵੀ ਕਹਿ ਦਿੰਦੇ ਆ ਬਈ ਇਹਦੀ ਹੱਡੀ ਪਸਲੀ ਇੱਕ ਕਰ ਜਾਣਗੇ ਵੀ ਚੱਲ ਕਰ ਹੀ ਖਾਤਰ।
ਦੇਖ ਲਾ, ਇਹ ਇਹ ਨਹੀਂ ਸਾਰਾ ਟੱਬਰ ਹੀ ਚੱਕਵਿਆਂ ਦਾ।
ਓਏ ਤੂੰ ਚੱਕਵੇਂ ਕਰੀ ਜਾਨਾ, ਇਹ ਨਹੀਂ ਚੱਕਵੇਂ ਕਰਦੀਆਂ। ਮੈਨੂੰ ਤਾਂ ਲੱਗਦੀਆਂ ਵੀ ਕਿਸੇ ਪਾਸੇ ਬੋਲਦੀਆਂ ਕੁਛ। ਮੈਨੂੰ ਤਾਂ ਭਾਈ ਚੰਗੀ ਆਓ ਭਾਈ ਕੀਤੀ ਇਹਨਾਂ ਨੇ ਮੇਰੀ ਤਾਂ ਚੰਗਾ ਬੁਲਾਇਆ ਚਲਾਇਆ ਮੈਨੂੰ ਤਾਂ ਵਧੀਆ ਇਹਨਾਂ ਨੇ, ਪਰ ਨਾ ਕਦੇ ਮੈਂ ਸੁਣੀਆਂ ਨੇ ਕਦੇ ਬਾਹਰ ਅੰਦਰ ਜਾਂਦੀਆਂ, ਕੋਈ ਗੱਲਾਂ ਬਾਤਾਂ ਨਹੀਂ ਕਰਦੀਆਂ ਕਿਸੇ ਸੁਣੀਆਂ, ਕੋਈ ਚੋਰੀਆਂ ਕਰਦੀਆਂ ਨਹੀਂ ਸੁਣੀਆਂ ਅੱਜ ਤੱਕ ਮੈਂ।
ਉਹ ਗੱਲ ਉਹ ਇਹ ਜਿਹਾ ਕੁਛ ਤਾਂ ਨਹੀਂ ਕਰਦੀਆਂ, ਕਰਦੀਆਂ ਤਾਂ ਇਹ ਖਰਚੇ ਆ।
ਉਹ ਫਿਰ ਖਰਚਾ ਤੂੰ ਕਿੰਨਾ ਕੁ ਬਚਾਏਂਗਾ? ਜੋ ਤੂੰ ਮਰ ਗਿਆ ਫਿਰ ਇਹਨਾਂ ਦਾ ਕੀ ਬਣੂਗਾ?
ਭਾਈ ਖਰਚਾ ਅਸੀਂ ਕੀ ਕਰਦੇ ਹਾਂ, ਅਸੀਂ ਰੋਜ਼ ਸ਼ਹਿਰ ਜਾਂਦੇ ਹਾਂ। ਮੈਨੂੰ ਐਂ ਦੱਸੀ, ਕੱਪੜੇ ਸਾਲ ਹੋ ਗਏ ਸਾਨੂੰ ਕੱਪੜੇ ਲਿਆਂ ਨੂੰ, ਅੱਜ ਤੱਕ ਇੱਕ ਸੂਟ ਨਹੀਂ ਦਵਾਇਆ ਹੈਗਾ ਸਾਲ 'ਚ ਤੁਸੀਂ।
ਉਹ ਕੋਈ ਦਿਨ ਤਿਉਹਾਰ ਆਉਂਦਾ, ਵਿਆਹ ਸ਼ਾਦੀ ਆਉਂਦਾ, ਕੱਪੜੇ ਲਏ ਜਾਂਦੇ ਆ, ਐਂ ਥੋੜੀ ਲਈ ਜਾਣੇ ਆ ਹੁਣ ਜਿਹੜੇ ਹੈਗੇ ਆ ਭਾਈ ਚੱਲੋ।
ਹੁਣ ਪਾਈ ਤਾਂ ਜਾਂਦੇ ਆ ਬਈ, ਹੁਣ ਅਸੀਂ ਕੀ ਖਰਚਾ ਕੀਤਾ ਐਂ ਤਾਂ ਦੱਸ ਦੇ।
ਉਹ ਤੂੰ ਸੁਣ ਲਾ, ਤੂੰ ਨਾ ਉਹਦੇ ਪਿੱਛੇ ਲੱਗਿਆ ਕਰ,
ਅੱਛਾ ਕੋਈ ਚੱਜ ਦੀ ਮੱਤ ਨਾ ਦੇਈ ਇਹਨੂੰ, ਫਿਰ ਕਹਿ ਦਿੰਦੇ ਆ ਕਿ ਸਾਡੇ ਨਾਲ ਜ਼ਬਾਨ ਲੜਾਉਂਦੀਆਂ ਆ। ਦੇਖ ਲਓ ਬਾਈ ਜੀ ਤੁਹਾਡੇ ਸਾਹਮਣੇ ਆ, ਕੱਲ ਨੂੰ ਤੁਸੀਂ ਸਾਨੂੰ ਮਾੜਾ ਕਹਿਣਾ ਗਾ ਵੀ ਭਾਈ ਕੁੜੀਓ ਤੁਹਾਡੀ ਗਲਤ ਗੱਲ ਸੀਗੀ, ਚਾਰ ਬੰਦਿਆਂ ਨਾਲ ਬੈਠ ਕੇ ਗੱਲ ਕਰਦੀ ਆ।
ਸਿਰ ਢੱਕ ਲੋ।
ਉਹ ਤੂੰ ਸਿਆਣਾ ਬਣ ਜਾ, ਸਿਆਣਾ ਬਣ ਜਾ, ਮੈਂ ਤੈਨੂੰ ਬਾਰ-ਬਾਰ ਕਹਿਣਾ। ਤੇ ਜੇ ਇੱਥੇ ਪੰਚਾਇਤਾਂ ਇਕੱਠੀਆਂ ਹੋਣ ਲੱਗ ਨਾ, ਆਪਣਾ ਜੂਸ ਨਿਕਲ ਜਾਣਾ।
ਨਾਲੇ ਸਾਡੇ ਸਿਰ ਢੱਕਣ ਨਾਲ ਨਾ ਤੇਰੀਆਂ ਗਲਤੀਆਂ ਨਹੀਂ ਢੱਕੀਆਂ ਜਾਂਦੀਆਂ।
ਉਹ ਪੰਚਾਇਤਾਂ ਤਾਂ ਬਈ ਹੋਣਗੀਆਂ। ਚੱਲ ਮੈਂ ਤਾਂ ਖੇਤ ਬਹਿ ਜਾਊਂਗਾ, ਕੋਠੇ 'ਚ ਬਹਿ ਜਾਊਂਗਾ, ਜਿਹੜੇ ਹਿਸਾਬ ਨਾਲ ਇਹਨਾਂ ਦੇ ਖਰਚੇ ਆ ਨਾ, ਪੰਚਾਇਤਾਂ ਤਾਂ ਇਹਨਾਂ ਦੀਆਂ ਵੀ ਹੋਣਗੀਆਂ। ਇਹ ਤੁਹਾਨੂੰ ਹਜੇ ਨਹੀਂ ਸਮਝ ਆਉਣੀਆਂ ਗੱਲਾਂ।
ਸਮਝਣ ਨੂੰ ਅਸੀਂ ਕੋਈ ਫਾਲਤੂ ਖਰਚਾ ਮੈਨੂੰ ਦੱਸ ਤਾਂ ਦੇ ਵੀ ਭਾਈ ਤੁਸੀਂ ਆਹ ਚੀਜ਼ ਤੇ ਫਾਲਤੂ ਖਰਚਾ ਕੀਤਾ ਗਾ, ਖਾਣ ਖਾਈਏ ਵੀ ਨਾ ਅਸੀਂ, ਕੱਪੜਾ ਲੀੜਾ ਵੀ ਨਾ ਪਾਈਏ।
ਅੱਗੇ ਨਾ ਪੰਦਰਾਂ ਵੀਹ ਹਜ਼ਾਰ ਨਾਲ ਸਾਲ ਕੱਢ ਲੈਂਦੇ ਸੀ, ਸਾਲ ਬਾਅਦ ਹਿਸਾਬ ਕਰਕੇ ਆਉਂਦੇ ਸੀਗੇ। ਇਹ ਤੀਹ ਚਾਲੀ ਹਜ਼ਾਰ ਤਾਂ ਪਿੰਡ ਵਾਲੀ ਦੁਕਾਨ ਦਾ ਹੀ ਬਣਾ ਦਿੰਦੇ, ਆੜਤੀਆ ਵੱਖਰਾ ਬੈਠਾ।
ਓ ਯਾਰ ਬਣੂਗਾ ਫਿਰ ਅੱਜ ਹੁਣ ਦੇਖ ਵੀ ਸਹੀ ਤੂੰ ਹੁਣ ਵੀ ਮਹਿੰਗਾਈ ਕਿੰਨੀ ਹੈ।
ਬਾਈ ਮੈਨੂੰ ਮੇਰੀ ਗੱਲ ਸੁਣ ਬਾਈ, ਤੁਸੀਂ ਤੁਸੀਂ ਜਿਹੜਾ ਘਰ ਦਾ ਸੌਦਾ ਹੁੰਦਾ ਸਾਨੂੰ ਸ਼ਹਿਰ ਚੋਂ ਲਿਆ ਦਿਆ ਕਰੋ, ਨਾ ਖਰਚਾ ਹੋਵੇ। ਤੁਸੀਂ ਸ਼ਹਿਰ ਤਾਂ ਜਾਂਦੇ ਨਹੀਂ, ਇੱਥੋਂ ਸਾਨੂੰ ਸੌਦਾ ਲਿਆ ਦਿੰਦੇ, ਫਿਰ ਪੈਸੇ ਤਾਂ ਹੋਣਗੇ।
ਤੂੰ ਗੱਲ ਸੁਣ, ਆ ਜਿਹੜੇ ਨਵੇਂ ਕਬੀਲਦਾਰ ਉੱਠੇ ਆ ਨਾ, ਆ ਦੁਕਾਨਾਂ ਤੇ ਭੇਜਦੇ ਆ ਜਵਾਕਾਂ ਜਿਆਂ ਨੂੰ, ਹਨਾ। ਅੱਗੇ ਸ਼ਹਿਰ 'ਚ ਜਾਂਦੇ ਬੁੜੇ, ਫਸਲ ਵੇਚ ਕੇ ਆਉਂਦੇ, ਬੱਚਿਆਂ ਨੂੰ ਕੁਛ ਖਾਣ ਨੂੰ ਲਿਆ ਦਿੰਦੇ ਹਨਾ ਛੇ ਮਹੀਨਿਆਂ ਬਾਅਦ। ਇਹ ਵੀਹ ਰੁਪਈਆਂ ਦੀ ਸਬਜ਼ੀ ਮੰਗਾਉਣੀ ਆ। ਆ ਨਵੇਂ ਜਵਾਕ ਜੇ ਕਬੀਲਦਾਰ ਜਾਂਦੇ ਆ ਜਿਹੜੇ ਦੁਕਾਨਾਂ 'ਚ, ਨਾਲ ਕੁਰਕਰਿਆਂ ਦੇ ਪੈਕਟ, ਨਾਲ ਟੌਫੀਆਂ, ਨਾਲ ਪਾਪੜ, ਓਨੇ ਦਾ ਸਮਾਨ ਨਹੀਂ ਹੁੰਦਾ ਜਿੰਨੇ ਦਾ ਉਹ ਖਰਚਾ ਕਰਾ ਦਿੰਦੇ ਆ।
ਉਹ ਫਿਰ ਤੂੰ ਕਿੱਥੇ ਕਿੱਥੇ ਬਚਾਏਂਗਾ?
ਬਾਈ ਜੀ ਪਹਿਲਾਂ ਵਾਲਾ ਜ਼ਮਾਨਾ, ਉਹੀ ਤਾਂ ਗੱਲ ਆ,
ਉਹ ਇਹਨਾਂ ਨੂੰ ਆਖਿਆ ਮੈਂ ਜਾਣ ਦੀ ਲੋੜ ਨਹੀਂ, ਤੁਸੀਂ ਮੈਨੂੰ ਦੱਸੋ ਮੈਂ ਲਿਆ ਦਿੰਦਾ।
ਪਹਿਲਾਂ ਵਾਲਾ ਜ਼ਮਾਨਾ ਹੋਰ ਸੀਗਾ ਤੇ ਹੁਣ ਵਾਲਾ ਜ਼ਮਾਨਾ ਹੋਰ ਆ। ਜ਼ਮਾਨੇ ਦੇ ਹਿਸਾਬ ਨਾਲ ਨਾ ਬੰਦੇ ਨੂੰ ਬਦਲਣਾ ਪੈਂਦਾ ਗਾ, ਫੇਰ ਹੀ ਦੁਨੀਆਂਦਾਰੀ 'ਚ ਰਿਹਾ ਜਾਂਦਾ।
ਭਾਈ ਜਵਾਨੇ ਦੇ ਹਿਸਾਬ ਨਾਲ ਨਹੀਂ ਬਦਲਿਆ ਜਾਂਦਾ, ਆਪਦੇ ਘਰ ਦੇ ਹਿਸਾਬ ਨਾਲ ਬਦਲੋ, ਜਿੰਨੀ ਕੁ ਆਮਦਨ ਆ ਓਨਾ ਕੁ ਬਦਲ ਲਓ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਲਾਸਟ ਗੱਲ ਕਰਦਾ।
ਹੂੰ।
ਕੀ ਚਾਹੁੰਦਾ ਤੂੰ ਮੈਨੂੰ ਇਸ ਪਹਿਲਾਂ? ਅੱਡ ਹੋਣਾ ਜਾਂ ਇਹਨਾਂ ਨੂੰ ਅੱਡ ਕਰਨਾ ਜਾਂ ਕਿਵੇਂ ਕਰਨਾ ਜਾਂ ਇਹ ਆਪਦੇ ਪੇਕਿਆਂ ਨੂੰ ਬੁਲਾਉਣਾ, ਤੂੰ ਦੱਸ ਮੈਨੂੰ।
ਪੇਕਿਆਂ ਦੇ ਨਹੀਂ, ਜਿੰਨ ਜਿਹੇ ਜਿਹਾ ਘਰ ਆ, ਜਿਹੇ ਜਿਹੀ ਆਮਦਨ ਆ, ਉਹੇ ਜਿਹਾ ਚੱਲ ਪੈਣ। ਕਿਉਂ ਗੱਲ ਇਹ ਲੋਕਾਂ ਦੇ ਪਿੱਛੇ ਲਾ ਕੇ ਸਰਲੇ ਡਾਉਂਦੇ ਆਗੇ?
ਆਮਦਨ ਨੂੰ ਕਿਹੜਾ ਬਾਈ, ਅਸੀਂ ਰੋਜ਼ ਹੀ ਸਲੂਨ 'ਚ ਬੈਠੀਆਂ ਰਹਿੰਦੀਆਂ ਹੈਗੀਆਂ। ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ ਦੇਖ ਲਓ ਕਿੰਨਾ ਮੇਕਅਪ ਕਰਕੇ ਰੱਖਦੀਆਂ ਤੇ ਵਾਲ ਵੀ ਸਟੇਟ ਕਰਾ ਕੇ ਰੱਖਦੀਆਂ। ਸਾਨੂੰ ਤਾਂ ਦਸ ਦਸ ਦਿਨ ਸ਼ੈਂਪੂ ਨਹੀਂ ਜੁੜਦਾ ਵਾਲ ਧੋਣ ਨੂੰ।
ਉਹਨਾਂ ਦੇ ਘਰਾਂ ਦੇ ਹਾਲ ਵੀ ਦੇਖ ਲਓ, ਕਿਸੇ ਪਾਸਿਓਂ ਦੋ ਰੁਪਈਏ ਮਿਲਦੇ ਵੀ ਨਹੀਂ ਉਹਨਾਂ ਨੂੰ।
ਸਭ ਕੁਛ ਮਿਲਦਾ ਗਾ, ਇਹ ਤਾਂ ਐਵੇਂ ਵਹਿਮ ਆ।
ਆਪਣੇ ਨਾਲ ਤਾਂ ਬਾਈ ਸਾਰੇ ਸੌਖੇ ਆ, ਵਧੀਆ ਚੈਨ ਦੀ ਰੋਟੀ ਖਾ ਕੇ ਪੈਂਦੇ ਆ।
ਹਾਂ, ਜਿੰਨੀ ਤੂੰ ਕੰਜੂਸੀ ਨਾਲ ਪੈਸਾ ਜੋੜਿਆ ਉਨੀ ਔਖੇ ਆ।
ਇਹ
ਰੋਜ਼ ਕਿਚ ਕਿਚ ਆਪਣੇ ਘਰੇ ਹੁੰਦੀ ਆ, ਕਿਸੇ ਦੇ ਸੁਣੀ ਆਂਢ ਗੁਆਂਢ 'ਚ ਕਦੇ ਕੋਈ ਗੱਲ ਹੋਈ?
ਉਹ ਭਾਈ ਜਿਹੜਾ ਪੈਸਾ ਹੁੰਦਾ ਨਾ, ਪੈਸਾ ਲੋੜ ਲਈ ਕਮਾਇਆ ਜਾਂਦਾ।
ਓਏ ਇਹਦੇ ਤਾਂ ਭਾਈ ਨਾ ਖਾਣੇ 'ਚ ਨਹੀਂ ਵੜਦੀ ਕੁਛ ਵੀ।
ਪਰ ਬਾਈ ਲੋੜ ਲਈ ਕਮਾਇਆ ਜਾਂਦਾ, ਲੋੜ ਤੇ ਤੂੰ ਕੰਮ ਆਉਣ ਤਾਂ ਦਿੰਦਾ ਨਹੀਂ ਪੈਸਾ, ਟੋਕਦਾ ਰਹਿਣਾ, ਖਰਚੇ ਕਰਦੇ ਆ।
ਉਹ ਲੋੜ ਹੁੰਦੀ ਆ, ਕਦੇ ਘਰ ਪਾਉਣਾ, ਕਦੇ ਵਿਆਹ ਸ਼ਾਦੀ ਕਰਨੀ, ਖੁਸ਼ੀ ਗਮੀ 'ਚ ਪੈਸਾ ਕੰਮ ਆਉਂਦਾ ਹੁੰਦਾ।
ਉਹ ਘਰ ਤੂੰ ਕਿਹੜਾ ਪਾ ਲਿਆ? ਆਹੀ ਤੇਰੇ ਕੋਲ ਦੋ ਖੋ- ਕੱਚੇ ਖੋਲੇ ਨੇ, ਕਿੱਥੇ ਘਰ ਪਾ ਲਿਆ ਤੂੰ? ਕਿੱਥੇ ਕੋਠੀ ਪਾ ਲਈ ਤੂੰ?
ਇਹ ਫੇਰ ਕਹਿ ਦਿੰਦਾ ਬਾਈ ਆ ਕੰਧ ਨੀ ਬਾਗਲ ਨੀ ਮਾਰਨ ਦਿੰਦਾ, ਕਹਿ ਦਿੰਦਾ ਮਿਸਤਰੀ ਲਾਵਾਂਗੇ ਤਾਂ ਖਰਚਾ ਹੋਊਗਾ, ਖਰਚਾ ਹੋਊਗਾ ਤਾਂ ਚਾਹ ਦਸ ਵਾਰੀ ਹੋਊਗੀ। ਤੁਹਾਨੂੰ ਕੀ ਦੱਸੀਏ ਬਾਈ ਕੀ ਕੀ ਖਰਚੇ ਗਣਾ ਗਣਾਉਂਦਾ।
ਪਹਿਲੀ ਗੱਲ ਤਾਂ ਤੁਸੀਂ ਇੱਥੇ ਖੇਤ 'ਚ ਆ ਕੇ ਬੈਠ ਗਏ, ਕੰਧ ਕੌਲਾ ਤੂੰ ਹਜੇ ਤੇਥੋਂ ਤੇਥੋਂ ਹੋਇਆ ਨਹੀਂ ਚੱਜ ਨਾਲ, ਬਾਹਰ ਨਹੀਂ ਲੱਗਾ ਤੇਥੋਂ ਓਏ ਹੈ।
ਉਹ ਜਿਵੇਂ ਜਿਵੇਂ ਦੋ ਰੁਪਈਏ ਆਈ ਜਾਣਗੇ, ਇਹ ਚਾਰ ਇੱਟਾਂ ਲਾ ਲਾਂਗੇ, ਹੁਣ ਚੱਕ ਕੇ ਥੋੜ੍ਹੀ ਘਰ 'ਤੇ ਪੈਸਾ ਲਾਉਣਾ ਗਾ।
ਓ ਯਾਰ ਤੇਰੇ ਪਤਾ ਨਹੀਂ ਕੀ ਦਿਮਾਗ ਨੂੰ ਹੋਇਆ, ਤੇਰੇ ਦਿਮਾਗ 'ਚ ਕੀ ਭਰਿਆ ਹੋਇਆ ਤੇਰੇ।
ਉਹ ਤੂੰ ਬਈ ਸਿਆਣਾ ਗਾ, ਇਹ ਆ ਗਈਆਂ ਜਵਾਕੜੀਆਂ, ਤੂੰ ਇਹਨਾਂ ਨੂੰ ਸਮਝਾ ਵੀ ਘਰ ਦੇ ਹਿਸਾਬ ਨਾਲ ਚੱਲੋ, ਲੋਕਾਂ ਮਗਰ ਲੱਗ ਕੇ ਨਹੀਂ ਚੱਲਿਆ ਜਾਣਾ।
ਬਾਈ ਮੇਰੀ ਗੱਲ ਸੁਣੋ, ਤੁਸੀਂ ਇਹਦੇ ਸਾਹਮਣੇ ਬੈਠਾ, ਅਸੀਂ ਵੀ ਤੁਹਾਡੇ ਕੋਲ ਹੀ ਬੈਠੇ ਹਾਂ, ਵੀ ਜੇ ਕੋਈ ਅਸੀਂ ਫਾਲਤੂ ਖਰਚਾ ਕੋਈ ਚੀਜ਼ ਸਿ- ਸਿੱਟ ਕੇ ਆਂਦੀ ਹੈ ਜਾਂ ਕਿਸੇ ਨੂੰ ਦੇਤੀ, ਫਿਰ ਤਾਂ ਇਹ ਸਾਨੂੰ ਕਹਿੰਦੇ ਸੋਹਣੇ ਵੀ ਲੱਗਦੇ, ਅਸੀਂ ਮੰਨ ਵੀ ਲਈਏ ਸਾਡੀ ਗਲਤੀ ਆ। ਬਿਨਾਂ ਗੱਲ ਤੋਂ ਸਾਰਾ ਦਿਨ ਐਂ ਕਰੀ ਜਾਣਾ ਕਿਚ ਕਿਚ, ਹਨਾ।
ਉਹ ਚੱਲ ਭਾਈ ਕੋਈ ਨਹੀਂ, ਮੇਰੀ ਗੱਲ ਸੁਣੋ, ਇਹ ਘਰ ਦਾ ਕਲੇਸ਼ ਤਾਂ ਇਹੀ ਰਹੂਗਾ ਤੁਹਾਡੇ, ਇਹ ਨਹੀਂ ਮੰਨਦਾ।
ਕਹਿੰਦੇ ਹੁੰਦੇ ਆ ਨਾ ਘਰ ਦਾ ਕਲੇਸ਼ ਘਰ ਹੀ ਲੈ ਕੇ ਬਹਿ ਜਾਂਦੇ।
ਚੱਲ ਭਾਈ ਕੋਈ ਹੋਰ ਹੀਲਾ ਕਰਦੇ ਆਪਾਂ ਫਿਰ ਸਮਝਾਉਂਦੇ ਇਹਨੂੰ, ਕੋਈ ਨਹੀਂ ਇਹਨੂੰ ਬਾਹਰੋਂ ਦਾ
ਠੀਕ ਹੈ ਬਾਈ ਜੀ। ਕੋਈ
ਬਾਈ ਹੋਰ ਹੀਲਾ ਤਾਂ ਇਹੀ ਹੈ ਬਸ, ਸਾਡਾ ਇੱਕ ਪਾਸਾ ਕਰਾ ਦਿਓ, ਜਾਂ ਇਹਨਾਂ ਨੂੰ ਐਂ ਕਹਿ ਦਿਓ ਚੁੱਪ ਕਰਕੇ ਵੀ ਆਪਦੀਆਂ ਖਾ ਲਿਆ ਕਰਨ ਦੋ ਰੋਟੀਆਂ, ਸਾਡੇ ਕੰਮ 'ਚ ਟੰਗ ਅਡਾਉਣ ਦੀ ਲੋੜ ਨਹੀਂ ਹੈਗੀ।
ਟੱਕਰਿਆ ਨਾ ਮੈਨੂੰ ਕੋਈ ਨਾ ਕੋਈ ਨਹੀਂ। ਉਹ ਮੈਂ ਤੈਨੂੰ ਬਾਰ-ਬਾਰ ਕਹਿਣਾ, ਤੂੰ ਉਹਦਾ ਦੋ ਰੋਟੀਆਂ ਖਾ ਛੱਡ, ਤੂੰ ਇਹਨਾਂ ਤੋਂ ਕੀ ਲੈਣਾ, ਇਹਨਾਂ ਨੂੰ ਉਹਦਾ ਕਰ ਲੈਣ ਦੇ ਜਿਹੜਾ ਮਾੜਾ ਮੋਟਾ ਜਿਹੜਾ ਕੁਛ ਕਰਦੀਆਂ ਨੇ।
ਕੀ ਕਰਦੀਆਂ ਨੇ ਇਹ? ਕੋਈ ਬਾਹਲਾ ਖਰਚਾ ਨਹੀਂ ਕਰਦੀਆਂ, ਠੀਕ ਹੈ? ਤੂੰ ਬਹਿ ਜਾ ਚੁੱਪ ਕਰਕੇ, ਕਿਉਂ ਘਰ ਪੱਟਣ ਤੇ ਆ ਇਹਨਾਂ ਦਾ? ਮੈਂ ਤਾਂ ਤੈਨੂੰ ਇਹੀ ਕਹਿਣਾ। ਚੱਲ ਠੀਕ ਆ, ਚੰਗਾ ਚੱਲਦਾ ਮੈਂ। ਤੂੰ ਤਾਂ ਨਹੀਂ ਮੰਨਦਾ ਲ- ਮੰਨਦਾ ਲੱਗਦਾ।
ਚਲ ਠੀਕ ਆ ਬਾਈ,
ਤੂੰ ਤਾਂ ਹੁਣ ਦੁਰਦਸ਼ਾ ਕਰਾਇਆ ਨਾ ਬਾਈ, ਬਸ।
ਬਾਈ ਜੀ ਰੋਟੀ ਬਣਾ ਲੈਂਦੇ।
ਬਈ ਚਾਹ ਬਣਾ ਲੈਨੇ ਆ,
ਨਾ ਨਾ, ਬਸ ਬਾਈ, ਤੂੰ ਨਹੀਂ ਮੰਨਦਾ।
ਦੁਬਾਰੇ ਬਣਾ ਲੈਨੇ ਆ।
ਲੰਗਰ ਲਾ ਲਓ।
ਹੋ ਗਿਆ।
ਨਾ ਤੂੰ ਗੱਲ ਸੁਣ ਨਿੱਕੀਏ, ਆਹ ਤੇ ਜਿਹੀ ਜੀ ਹੈਗੀ ਸੀ ਹੈਗੀ ਸੀ, ਇਹਦੇ ਮਗਰ ਤੂੰ ਕਿਉਂ ਲੱਗੀ ਆਂਗੀ?
ਨਾ ਮਗਰ ਲੱਗਣ ਨੂੰ ਕਿਹੜਾ ਮੇਰੇ ਸਿਰ 'ਚ ਘੋਲ ਕੇ ਪਾਤਾ, ਇਹਨੂੰ ਵੀ ਸਭ ਦੀਂਦਾ, ਅੱਖਾਂ ਦਿੱਤੀਆਂ ਰੱਬ ਨੇ ਇਹਨੂੰ ਦੇਖਣ ਨੂੰ।
ਅੱਖਾਂ ਦਿੱਤੀ। ਪਹਿਲਾਂ ਐਂ ਦੱਸੋ, ਮਲਕੀਤ ਨੂੰ ਭੇਜਿਆ ਕਿਹਨੇ ਸੀ ਬਾਈ ਕੋਲੇ?
ਅਸੀਂ ਭੇਜਿਆ ਸੀ ਦੋਵਾਂ ਨੇ, ਮੈਂ ਕਿਹੜਾ ਉਹਨੂੰ ਕੱਲੀ ਨੂੰ ਭੇਜਿਆ ਸੀ। ਨਾਲੇ ਉਹ ਵੀ ਤਾਂ ਸਮਝਦਾਰ ਆ, ਉਹ ਕੋਈ ਐਵੇਂ ਨਹੀਂ ਹੈਗਾ ਜਿਹੜਾ ਸਾਡੇ ਮਗਰ ਉਹਦੀ ਸਾਡੀ ਉਂਗਲ ਤੇ ਚੜ ਜੂਗਾ।
ਸਮਝਦਾਰ ਆ। ਜਾਂ ਮੈਂ ਤੁਹਾਨੂੰ ਵੰਡ ਕੇ ਦੇ ਤੇ ਨਾ ਤਿੰਨ ਚੁੱਲ੍ਹੇ, ਤਿੰਨ ਇੱਟਾਂ ਦੇ ਚੁੱਲ੍ਹੇ ਦਾ ਸੋਥੋਂ ਖਰਚਾ ਨਹੀਂ ਚੱਲਣਾ।
ਤੂੰ ਤਾਂ ਨਹੀਂ ਖਰਚਾ ਕਰਨਾ ਸਾਡੇ ਤੇ, ਸਾਡੇ ਬੰਦੇ ਹੈਗੇ ਜਿਉਂਦੇ ਜਾਗਦੇ ਆ ਕਮਾਈ ਕਰਨ ਵਾਲੇ, ਰੱਬ ਉਹਨਾਂ ਨੂੰ ਸਲਾਮਤ ਰੱਖੇ, ਖਰਚਾ ਤਾਂ ਉਹਨਾਂ ਨੇ ਕਰਨਾ। ਤੈਨੂੰ ਕਿਹੜੀ ਗੱਲ ਦਾ ਘਾਟਾ ਪੈਂਦਾ, ਮੈਨੂੰ ਅੱਜ ਤੱਕ ਇਹ ਨਹੀਂ ਸਮਝ ਲੱਗੀ ਜਿੱਦਣ ਦੀ ਮੈਂ ਤੁਹਾਡੇ ਘਰੇ ਆਈ ਆ।
ਗੱਲ
ਬਈ ਮੈਂ ਕਹਿੰਨੀ ਆ, ਤੇਰਾ ਵਿਆਹ ਨਾ ਕਰਦੀ ਤੈਨੂੰ ਪਤਾ ਲੱਗ ਜੂਗਾ ਫਿਰ ਮਾੜਾ ਮੋਟਾ, ਮਾੜੀ ਮੋਟੀ ਅਕਲ ਆ ਜੂਗੀ ਬਈ ਹੁਣ ਤਾਂ।
ਸਹੀ ਗੱਲ ਆ। ਨੀ ਇਹਨੂੰ ਮੈਂ ਤਾਂ ਕਹਿੰਦੀ ਤੂੰ
ਆ ਤਿੰਨ ਤਾਂ ਸਾਂਭਦੀਆਂ ਨਹੀਂ, ਆ ਚੌਥੀ ਲਿਆ ਕੇ ਰੋਡੀ ਲਾ ਲਓ ਇੱਥੇ।
ਬਈ ਤੇਰੇ ਘਰ ਵਾਲੀ ਦੀ ਗੱਲ ਕਰਦੇ ਆ, ਤੇਰਾ ਵਿਆਹ ਕਰ ਦਿੰਨੇ ਆ ਵਧੀਆ, ਕੁਛ ਨਹੀਂ ਹੁੰਦਾ।
ਜਿਹੜੀ ਤੁਸੀਂ ਕਮਾਈਆਂ ਦੀ ਗੱਲ ਕਰਦੀ ਹੋ ਨਾ, ਤੁਹਾਡੇ ਤਿੰਨ ਬੰਦਿਆਂ ਤੋਂ ਤਿੰਨ ਇੱਟਾਂ ਦੇ ਚੁੱਲ੍ਹੇ ਦਾ ਖਰਚਾ ਨਹੀਂ ਚੱਲਦਾ, ਤੁਸੀਂ ਤਿੰਨ ਚੁੱਲ੍ਹੇ ਬਣਾਉਣ ਨੂੰ ਫਿਰਦੀ ਹੋ।
ਮੈਂ ਤਾਂ
ਜੇ ਮੈਂ ਵਿਆਹ ਕਰਾ ਲਿਆ ਨਾ, ਸੋਥੋਂ ਦੋ ਦੋ ਸਾਲ ਜਵਾਕ ਵੱਡੇ ਲੈ ਕੇ ਆਉਂਗਾ।
ਆਹ, ਤੈਨੂੰ ਕਿਹਨੇ ਆਹ ਉਮਰ ਚ ਡੋਲਾ ਦੇਣਾਗਾ? ਉਹ ਕਹਿੰਦੇ ਹੁੰਦੇ ਆ, ਬੁੱਢੀ ਘੋੜੀ ਲਾਲ ਲਗਾਮ। ਹੁਣ ਤਾਂ ਅੱਧੀ ਰਹਿ ਗਈ ਤੇਰੀ, ਜਿਹੜੇ ਤੇਰੇ ਦੋ ਚਾਰ ਸਾਲ ਹੈਗੇ ਆ, ਤਾਂ ਹੀ ਤੈਨੂੰ ਕਹਿੰਦੀ ਆ ਸੁੱਖ ਦੀ ਰੋਟੀ ਖਾ ਲਾ। ਕਿਉਂ ਤੂੰ ਆਪਦੀ ਜਾਨ ਸੂਲੀ ਟੰਗੀ ਰੱਖਦਾ, ਨਾਲੇ ਸਾਨੂੰ ਸੂਲੀ ਤੇ ਟੰਗੀ ਰੱਖਦਾ।
ਉਹ ਜਿਹੇ ਜਿਹਾ ਮੈਂ ਹੈਗਾ ਯੂਪੀ 'ਚ, ਉਹੇ ਜਿਹੀ ਤੋਕੜ ਜੀ ਮੈਂ ਉੱਥੋਂ ਲਿਆਉਂਗਾ।
ਯੂਪੀ ਵਾਲੀਆਂ ਨੀ ਕਿਧਰੇ ਕੱਢਦੀਆਂ ਤੇਰੇ, ਦਸ ਦਿਨ ਮਸਾਂ ਰਹਿਣਗੀਆਂ, ਲੁੱਟ ਪੁੱਟ ਕੇ ਖੁੰਝੇ ਲਾ ਕੇ ਜਾਊਗੀ।
ਉਹ ਤਾਂ ਬਾਈ ਭੱਜ ਜਾਣਗੀਆਂ, ਆਈ ਨਹੀਂ ਪਤਾ। ਹਾਂ
ਉਹ ਸੋਡੇ ਮੰਗੂ ਨਹੀਂ ਗਿਆ, ਐ ਗੰਢਿਆਂ ਨੂੰ ਤੜਕੇ ਲਾਉਂਦੀਆਂ, ਚੌਲ ਖਾ ਲੈਂਦੀਆਂ ਦਾਲ ਨਾਲ।
ਉਹ ਤਾਂ ਅਸੀਂ ਸੀ ਜਿਹੜੀਆਂ ਤੁਹਾਡੇ ਘਰੇ ਕੱਟੀ ਜਾਂਦੀਆਂ। ਤੂੰ ਯੂਪੀ ਵਾਲੀ ਜੇ ਪੰਜ ਦਿਨ ਤੇਰੇ ਰਹਿ ਗਈ ਨਾ ਤਾਂ ਮੈਂ ਮੰਨੂਗੀ।
ਮੈਨੂੰ ਲੱਗਦਾ ਅੱਕ ਚੱਬਣਾ ਪੈਣਾਗਾ, ਤੁਸੀਂ ਐਂ ਸਿੱਧੀਆਂ ਨਹੀਂ ਹੁੰਦੀਆਂ।
ਕੋਈ ਗੱਲ ਨਹੀਂ, ਮੈਂ ਵੀ ਜੇ।
ਬਈ ਇਸ ਤਾਂ ਕਹਿੰਦੇ ਚੱਬ ਲੱਕ ਚੱਬ ਅੱਕ ਚੱਬ ਤਾਂ ਸਹੀ, ਤੈਨੂੰ ਪਤਾ ਲੱਗੂ ਫਿਰ ਕੀ ਕੀ ਖਰਚੇ ਹੁੰਦੇ।